ਸਤਿਗੁਰੂ ਜੀ ਦੇ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਆਪਾਂ ਤੁਹਾਨੂੰ ਬੇਨਤੀਆਂ ਕਰਦੇ ਰਹਿੰਦੇ ਹਾਂ ਸਤਿਗੁਰੂ ਮਹਾਰਾਜ ਜੀ ਦੇ ਚਰਨਾਂ ਦੇ ਵਿੱਚੋਂ, ਸਤਿਗੁਰੂ ਮਹਾਰਾਜ ਜੀ ਦੇ ਸ਼ਹੀਦਾਂ ਦੀ ਸ਼ਕਤੀ ਤੇ ਦਸਮ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਬਾਣੀ ਦੀ ਅਪਾਰ ਸ਼ਕਤੀ। ਤੁਹਾਨੂੰ ਇੱਕ ਗੱਲ ਸੁਣਾਉਂਦੇ ਗੁਰੂ ਜੀ ਦੇ ਪਿਆਰਿਓ, ਇੱਕ ਭੈਣ ਦਾ ਫੋਨ ਆਇਆ ਅੰਬਾਲੇ ਤੋਂ। ਦੇਖੋ, ਸਾਨੂੰ ਤਾਂ ਪਤਾ ਹੈ ਵੀ ਸਾਰਾ ਕੁਝ ਗੁਰੂ ਸਾਹਿਬ ਦੀ ਖੇਡ ਹੈ, ਤੁਹਾਨੂੰ ਵੀ ਪਤਾ ਹੈ, ਚਲੋ ਜਿੰਨਿਆਂ ਕੁ ਨੂੰ। ਜਿਹੜੇ ਉਹ ਦੂਜੇ ਨੇ ਨਾਸਤਿਕ ਵਾਲੇ ਨੇ, ਉਹ ਉਹਨਾਂ ਨੂੰ ਹੁਣ ਵਿਚਾਰਿਆਂ ਦਾ ਕੀ ਕਰ ਸਕਦੇ ਹਨ। ਤੇ ਖੇਡ ਇਸ ਤਰ੍ਹਾਂ ਵਰਤੀ ਸਤਿਗੁਰੂ ਜੀ ਦੇ ਪਿਆਰਿਓ, ਦਾਸ ਨੇ ਬੇਨਤੀਆਂ ਕੀਤੀਆਂ ਹੋਈਆਂ ਸੰਗਤ ਦੇ ਚਰਨਾਂ 'ਚ ਵੀ ਕੋਈ ਸ਼ਸਤਰ ਨਾਮ ਮਾਲਾ ਦੇ ਪਾਠ ਕਰ ਲਓ, ਘਰੇ ਸ਼੍ਰੀ ਸਾਹਿਬ ਦਾ ਆਸਣ ਲਵਾਓ, ਹਨਾ। ਆਪਾਂ ਹੋਰ ਕੁਝ ਰੱਖੀ ਫਿਰਦੇ ਆ, ਕਈ ਮੂਰਤੀਆਂ ਰੱਖੀ ਫਿਰਦੇ ਮਹਾਰਾਜ ਜੀ ਦੀਆਂ ਛੋਟੀਆਂ ਛੋਟੀਆਂ, ਉਹ ਮਹਾਰਾਜ ਜੀ ਨੂੰ ਮੂਰਤੀ ਬਣਾ ਛੱਡਿਆ ਉਹਨਾਂ ਨੇ। ਉਹ ਨਹੀਂ ਘਰ 'ਚ ਰੱਖੀ ਦੀਆਂ ਹੁੰਦੀਆਂ, ਉਹ ਤਾਂ ਵੈਸੇ ਹੀ ਮਾੜੀਆਂ ਹੁੰਦੀਆਂ ਘਰ 'ਚ ਰੱਖਣੀਆਂ। ਤੇ ਸ਼ਬਦ ਰੂਪ ਨੇ ਮਹਾਰਾਜ ਸੱਚੇ ਪਾਤਸ਼ਾਹ ਜੀ, ਮਹਾਰਾਜ ਜੀ ਗੁਰਬਾਣੀ ਰੂਪ ਨੇ, ਸ਼ਬਦ ਰੂਪ ਨੇ। ਤੇ ਸ਼੍ਰੀ ਸਾਹਿਬ ਜਿਹੜੀ ਹੈ ਮਹਾਰਾਜ ਜੀ ਨੇ ਇਹਨਾਂ ਨੂੰ ਪੀਰ ਦਾ ਜੋ ਹੈ ਦਰਜਾ ਮਹਾਰਾਜ ਸੱਚੇ ਪਾਤਸ਼ਾਹ ਨੇ ਆਖਿਆ। ਸੋ ਸ਼੍ਰੀ ਸਾਹਿਬ ਦਾ ਆਸਣ ਲਾਉਣ ਨੂੰ ਆਪਾਂ ਬੇਨਤੀ ਕਰੀ ਸੀ ਨਾ, ਤੇ ਦਸਮ ਦੀ ਬਾਣੀ। ਇੱਕ ਭੈਣ ਆ, ਉਹਦੀਆਂ ਬੜੀਆਂ ਦਿੱਕਤਾਂ ਸੀ, ਉਹਨੇ ਚਲੋ ਇਹਦੇ ਵਿੱਚ ਦਾਸ ਦੀ ਕੋਈ ਵਡਿਆਈ ਨਹੀਂ ਹੈ, ਇਹ ਮੇਰੇ ਪਾਤਸ਼ਾਹ ਦੀ ਵਡਿਆਈ ਹੈ, ਕਿਉਂਕਿ ਸਾਰੀ ਮਰਿਆਦਾ ਬਾਣੀ ਸਭ ਕੁਝ ਉਹਦਾ ਹੈ ਨਾ। ਉਹਨੇ ਕੀ ਕੀਤਾ ਭਾਈ, ਉਹਦੇ ਉਹਨੇ ਜਦੋਂ ਪਤਾ ਲੱਗਿਆ ਉਹਨੂੰ ਵੀ ਘਰ 'ਚ ਸ਼੍ਰੀ ਸਾਹਿਬ ਦਾ ਆਸਣ ਹੋਣਾ ਚਾਹੀਦਾ, ਘਰ 'ਚ ਕਿਰਪਾਨ ਹੋਣੀ ਚਾਹੀਦੀ ਹੈ, ਸ਼ਸਤਰ ਦਾ ਆਸਣ ਹੋਣਾ ਚਾਹੀਦਾ, ਤੇ ਉਹ ਗੁਰਦੁਆਰਾ ਸਾਹਿਬ ਗਈ ਭੈਣ ਤੇ ਜਾ ਕੇ ਭਾਈ ਸਾਹਿਬ ਨੂੰ ਕਹਿੰਦੀ, ਭਾਈ ਸਾਹਿਬ ਮੈਨੂੰ ਸ਼੍ਰੀ ਸਾਹਿਬ ਚਾਹੀਦੀ ਹੈ। ਉਹ ਕਹਿੰਦਾ ਵੀ ਮੇਰੇ ਕੋਲ ਵੱਡੀ ਸ਼੍ਰੀ ਸਾਹਿਬ ਤਾਂ ਨਹੀਂ ਹੈ। ਉਹਨਾਂ ਨੇ ਕਿਤੇ ਛੋਟੀ ਦੇਤੀ। ਉਹਦੇ ਮਨ ਨੂੰ ਬੜਾ ਹੋਇਆ ਵੀ ਮੈਨੂੰ ਕਿੱਥੋਂ ਲਿਆਵਾਂ, ਹੁਣ ਕੀ ਕਰਾਂ। ਦੇਖੋ ਗੁਰੂ ਸਾਹਿਬ ਦੀ ਕਿਰਪਾ, ਅਗਲੇ ਦਿਨ ਆਪਣੇ ਆਪ ਤਿੰਨ ਫੁੱਟ ਦੀ ਸ਼੍ਰੀ ਸਾਹਿਬ ਘਰੇ ਪਹੁੰਚਦੀ ਹੈ ਕਿਸੇ ਤਰੀਕੇ ਨਾਲ। ਆਪਣੇ ਆਪ ਉਹਨੇ ਕਿਸੇ ਨੂੰ ਨਹੀਂ ਕਿਹਾ। ਸ਼ਹੀਦਾਂ ਨੂੰ ਤਾਂ ਪਤਾ ਹੁੰਦਾ ਹੈ ਨਾ ਵੀ ਕਿਹਦੇ ਅੰਦਰ ਕੀ ਇੱਛਾ ਚੱਲ ਰਹੀ ਹੈ। ਸ਼ਹੀਦ ਰੂਹਾਂ ਨੂੰ ਕਿਹੜਾ ਕੀ ਨਹੀਂ ਪਤਾ, ਉਹਨੂੰ ਉਹਨਾਂ ਨੂੰ ਦੂਜੇ ਬ੍ਰਹਮੰਡਾਂ ਦਾ ਪਤਾ ਹੁੰਦਾ, ਉਹਨਾਂ ਨੂੰ ਇਹ ਵੀ ਪਤਾ ਹੁੰਦਾ ਕੌਣ ਭਗਤੀ ਕਰ ਰਿਹਾ। ਉਹ ਤਾਂ ਐ ਨੇਤਰ ਬੰਦ ਕਰਦੇ ਨੂੰ ਸਭ ਦੀਂਦਾ, ਐ ਦੀਵੇ ਵਾਂਗੂ ਜਗਦੇ ਦੀਂਦੇ ਜਿਹੜੇ। ਇਹ ਵੀ ਤੁਹਾਨੂੰ ਦੱਸੂਗਾ, ਬੇਨਤੀ ਕਰੂੰਗਾ ਕਿਵੇਂ ਭਗਤੀ ਵਾਲੀਆਂ ਰੂਹਾਂ ਕਿਵੇਂ ਨਜ਼ਰ ਆਉਂਦੀਆਂ ਦੂਜੀ ਭਗਤੀ ਵਾਲਿਆਂ ਨੂੰ, ਤੇ ਮਾੜੀਆਂ ਰੂਹਾਂ ਕਿਵੇਂ ਨਜ਼ਰ ਆਉਂਦੀਆਂ ਭਗਤੀ ਵਾਲਿਆਂ ਨੂੰ ਤੇ ਦੂਜੇ ਦੂਜੀਆਂ ਮਾੜੀਆਂ ਰੂਹਾਂ ਨੂੰ। ਸ਼੍ਰੀ ਸਾਹਿਬ ਆ ਗਈ ਘਰੇ, ਠੀਕ ਹੈ ਜੀ। ਉਹਨੇ ਬੜਾ ਸੋਹਣਾ ਆਸਣ ਲਵਾਇਆ, ਫੁੱਲਾਂ ਦੀ ਵਰਖਾ ਕਰਕੇ ਜੋਤ ਲਾ ਕੇ ਆਸਣ ਲਾਇਆ ਸ਼੍ਰੀ ਸਾਹਿਬ ਦਾ, ਸ਼ਕਤੀ ਦਾ ਵਾਸਾ ਹੋ ਗਿਆ। ਤੇ ਉਹ ਭੈਣ ਬਾਰਾਂ ਵਜੇ ਉੱਠ ਕੇ ਜੋਤ ਲਾ ਕੇ, ਕੇਸੀ ਇਸ਼ਨਾਨ ਕਰਕੇ, ਸ਼ਸਤਰਨਾਮ ਮਾਲਾ ਹੋਰ ਬਾਣੀ ਜੋ ਜਿੰਨਾ ਵੀ ਉਹਨੇ ਪਹਿਰਾ ਕਰਦੀ ਸੀ, ਸਾਰਾ ਉਹਦਾ ਨਿਤਨੇਮ ਬਣਿਆ ਹੋਇਆ ਸੀ। ਉਹਨੂੰ ਕੋਈ ਮਾੜੀ ਰੂਹ ਤੰਗ ਕਰਦੀ ਸੀ। ਇੱਕ ਦਿਨ ਰਾਤ ਨੂੰ ਜਦੋਂ ਰੂਹ ਨੇ ਫੇਰ ਤੰਗ ਕੀਤਾ, ਉਹਨਾਂ ਨੇ ਉਹੀ ਸ਼੍ਰੀ ਸਾਹਿਬ ਚੱਕੀ ਤੇ ਕੱਢ ਲਈ, ਕਹਿੰਦੀ ਆ ਜਾ ਹੁਣ। ਰੂਹ ਭੱਜ ਰਹੀ ਹੈ ਅੱਗੇ ਅੱਗੇ, ਦਿਖਦੀਆਂ ਨੇ ਇਹ ਚੀਜ਼ਾਂ ਸਾਰੀਆਂ, ਇਹ ਸਾਇੰਟੀਫਿਕ ਚੀਜ਼ਾਂ ਨੇ ਸਾਰੀਆਂ, ਇਹ ਕਿਹੜਾ ਕੋਈ ਬਹੁਤ ਗੁਪਤ ਹੈ, ਸਾਰਿਆਂ ਨੂੰ ਪਤਾ ਹੈ। ਉਹ ਰੂਹ ਅੱਗੇ ਅੱਗੇ ਭੱਜ ਰਹੀ ਹੈ ਤੇ ਉਹ ਭੈਣ ਮੁੜ ਕੇ ਉਹ ਚੀਜ਼ ਹੀ ਨਹੀਂ ਆਈ। ਤੇ ਸ਼ਹੀਦ ਨਾਲ ਖੜੇ ਦਿਖ ਰਹੇ ਨੇ ਵੀ ਹਾਂ ਮਹਾਰਾਜ ਜੀ ਦੀਆਂ ਫੌਜਾਂ ਆ ਗਈਆਂ ਨਾਲ। ਇਹ ਉਹਨੇ ਮੈਨੂੰ ਫੋਨ ਕਰਕੇ ਆਪ ਦੱਸਿਆ, ਬਿਲਕੁਲ ਸੁਖੀ ਕਰ ਦਿੱਤੀ ਹੈ ਮਹਾਰਾਜ ਨੇ। ਫੇਰ ਉਹਦਾ ਵਿਚਾਰੀ ਦਾ ਨਾ ਕੋਈ ਉਹਨਾਂ ਦੀ ਜ਼ਮੀਨ ਦੀ ਵਿਕਰੀ ਨਹੀਂ ਸੀ ਹੋ ਰਹੀ ਬੜੇ ਸਮੇਂ ਤੋਂ, ਰਜਿਸਟਰੀ ਹੋ ਗਈ ਸੀ ਪਰ ਇੰਤਕਾਲ ਨਹੀਂ ਸੀ ਹੋਇਆ। ਇੰਤਕਾਲ ਹੋ ਗਿਆ, ਬੜੇ ਸੋਹਣੇ ਰੇਟ 'ਚ ਜ਼ਮੀਨ ਵਿਕ ਗਈ, ਸਾਰਾ ਕੁਝ। ਇਹ ਦਿਨਾਂ 'ਚ ਕੰਮ ਹੋਇਆ, ਦਿਨਾਂ 'ਚ। ਇਹ ਹੁੰਦੇ ਸ਼ਹੀਦਾਂ ਦੀ, ਇਹ ਹੁੰਦੀ ਖੇਡ ਸ਼ਹੀਦਾਂ ਦੀ, ਜਿਨ੍ਹਾਂ ਨੂੰ ਪਤਾ ਹੈ ਵੀ ਸ਼ਹੀਦ ਅੰਦਰੋਂ ਅਨੁਭਵ ਹੁੰਦਾ ਵੀ ਸ਼ਹੀਦਾਂ ਨੇ ਕੀਤਾ ਹੈ। ਹੈਂ ਫਿਰ ਉਹਦੇ ਮਾਤਾ ਜੀ ਨੂੰ ਕੋਈ ਪ੍ਰੋਬਲਮ ਸੀਗੀ, ਉਹ ਵੀ ਸ਼ਹੀਦਾਂ ਨੇ ਚੱਕਿਆ, ਉਹ ਮਾਰੀ, ਕਹਿੰਦੇ ਬਸ ਹੁਣ ਨਹੀਂ ਹੋਣਾ, ਠੀਕ ਹੈ। ਫਿਰ ਕੋਈ ਸਹੁਰਿਆਂ ਦੇ ਨਾਲ ਕੋਈ ਅਣਬਣ ਹੋਈ ਹੋਈ ਸੀ, ਉਹ ਆਪ ਆ ਕੇ ਮਾਫੀ ਮੰਗ ਕੇ ਕਹਿੰਦੇ ਸਾਤੋਂ ਗਲਤੀ ਹੋ ਗਈ। ਉਹ ਕਹਿੰਦੇ ਅਸੀਂ ਆਪ ਹੀ ਸਾਰੇ ਅੰਮ੍ਰਿਤ ਛਕਾਂਗੇ ਤੇ ਅਸੀਂ ਐਨ ਤੈਨੂੰ ਭਾਈ ਵਧੀਆ ਰੱਖਾਂਗੇ ਸਾਰਾ ਕੁਝ ਹੈ। ਸੋ ਇਹ ਇਹ ਕੌਣ ਕਰ ਰਿਹਾ ਹੈ? ਕੁਛ ਕੁ ਦਿਨਾਂ 'ਚ ਹੀ, ਹਲੇ ਕਿੰਨੇ, ਹਲੇ ਵੀਹ ਪੱਚੀ ਦਿਨ ਵੀ ਨਹੀਂ ਹੋਏ ਹੈਗੇ। ਸੋ ਗੁਰੂ ਪਿਆਰਿਓ, ਇਹ ਹੁੰਦੀ ਸ਼ਹੀਦਾਂ ਦੀ ਤਾਕਤ। ਸ਼ਹੀਦ ਆਪਾਂ ਮੰਨਦੇ ਨਹੀਂ ਨਾ ਹੈਗੇ, ਆਪਾਂ ਨੂੰ ਪਤਾ ਹੀ ਨਹੀਂ ਆ ਹੈਗਾ। ਮਹਾਰਾਜ ਕਹਿੰਦੇ ਮੋਕੋ ਕੀਜੈ ਦਾਸ ਦਾਸ ਦਾਸਨ ਕੋ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਏਡੇ ਨਿਮਰਤਾ ਦੇ ਪੁੰਜ, ਉਹ ਸੰਗਤ ਦੇ ਜੋੜੇ ਝਾੜਨ ਲੱਗ ਜਾਂਦੇ ਸੀ ਜਾ ਕੇ ਮਹਾਰਾਜ ਸੱਚੇ ਪਾਤਸ਼ਾਹ। ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਸੱਚੇ ਪਾਤਸ਼ਾਹ ਜਦੋਂ ਕਹਿੰਦੇ ਵੀ ਤੁਸੀਂ ਐਡਾ ਦਾੜਾ ਕਿਉਂ ਰੱਖਿਆ, ਮਹਾਰਾਜ ਕਹਿੰਦੇ ਮਹਾਂਪੁਰਖੋ ਤੁਹਾਡੇ ਚਰਨ ਸਾਫ਼ ਕਰਨ ਨੂੰ ਰੱਖਿਆ। ਦੇਖੋ ਸਾਡੇ ਗੁਰੂ ਤਾਂ ਐਡੇ ਨਿਮਰਤਾ ਵਾਲੇ ਸੀ, ਅਸੀਂ ਸਾਰੀ ਚੀਜ਼ ਤੋਂ ਨਾ ਨਾ ਕਰੀ ਜਾਂਦੇ ਹਾਂ, ਆਹ ਵੀ ਨਹੀਂ ਹੁੰਦਾ, ਉਹ ਵੀ ਨਹੀਂ ਹੁੰਦਾ, ਨਿਸ਼ਾਨ ਸਾਹਿਬ ਨੂੰ ਮੱਥਾ ਨਾ ਟੇਕੋ, ਇੱਥੇ ਆਹ ਨਾ ਕਰੋ, ਇੱਥੇ ਫਿਰ ਕਰਨਾ ਕੀ ਹੈ? ਫਿਰ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਵੀ ਕਿਉਂ ਮੱਥਾ ਟੇਕਣਾ? ਜੇ ਆਪਾਂ ਕਿਸੇ ਚੀਜ਼ ਨੂੰ ਵੀ ਨਹੀਂ ਮੰਨਣਾ, ਜੇ ਆਪਾਂ ਜਿਨ੍ਹਾਂ ਨੇ ਆਪਣਾ ਆਪਾ ਵਾਰਤਾ, ਜਿਨ੍ਹਾਂ ਨੇ ਜ਼ਖਮ ਸਹੇ, ਜਿਨ੍ਹਾਂ ਦੇ ਅੰਗ ਕੱਟੇ ਗਏ, ਜਿਹੜੇ ਸ਼ਹੀਦ ਹੋ ਗਏ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ, ਇਦੋਂ ਵੱਡਾ ਭਗਤ ਕਿਹੜਾ ਹੋਊ ਗੁਰਮੁਖੋ? ਹੈਂ ਭਗਤ ਭਗਤਾਂ ਨੂੰ ਤਾਂ ਪੂਜਦੇ ਨਾ, ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਵੀ ਤਾਂ ਭਗਤਾਂ ਦੀ ਬਾਣੀ ਆਉਂਦੀ ਹੈ ਨਾ, ਜਿਨ੍ਹਾਂ ਨੇ ਵਾਹਿਗੁਰੂ ਨੂੰ ਪਿਆਰ ਕੀਤਾ ਹੈ, ਹਨਾ। ਸੋ ਇਹਨਾਂ ਨੇ ਕਿਹਨੂੰ ਪਿਆਰ ਕੀਤਾ? ਇਹਨਾਂ ਨੇ ਵੀ ਰੱਬ ਨੂੰ ਪਿਆਰ ਕੀਤਾ ਹੈ। ਇਹਨਾਂ ਨੇ ਵਾਹਿਗੁਰੂ ਦੇ ਮਾਰਗ ਤੇ ਸ਼ਹੀਦੀਆਂ ਦਿੱਤੀਆਂ ਨੇ। ਇਹਨਾਂ ਨੇ ਹੀ ਸਾਰੇ ਕਾਰਜ ਕਰਨੇ ਆ, ਜਿੱਥੇ ਮਰਜ਼ੀ ਭੱਜ ਲਓ। ਜਿਹੜੇ ਨਾਸਤਿਕ ਨੇ ਦਾਸ ਦੀ ਬੇਨਤੀ ਸੁਣਦੇ, ਬਥੇਰੇ ਵੀਡੀਓ ਦੇਖਦੇ ਨੇ, ਉਹ ਪੁੱਠੇ ਸਿੱਧੇ ਗੱਲਾਂ ਵੀ ਲਿਖਦੇ ਥੱਲੇ, ਇਹ ਨਹੀਂ ਹੋ ਸਕਦਾ। ਤੁਹਾਡੇ ਲਈ ਕੁਝ ਵੀ ਨਹੀਂ ਹੋ ਸਕਦਾ। ਤੁਸੀਂ ਗਾਣੇ ਸੁਣਿਆ ਕਰੋ, ਤੁਸੀਂ ਹੋਰ ਜਿਹੜਾ ਸਿਆਣਿਆਂ ਕੋਲੇ ਜਾਓ, ਜੋ ਤੁਹਾਨੂੰ ਗੁਰਬਾਣੀ ਤੋਂ ਕੁਝ ਨਹੀਂ ਮਿਲਣਾ, ਇਹ ਤੁਹਾਡੇ ਲਈ ਨਹੀਂ ਹੈ, ਇਹ ਸ਼ਰਧਾਵਾਨਾਂ ਲਈ ਹੈ। ਜਿਹੜੇ ਸ਼ਹੀਦ ਉਹਨਾਂ ਨੂੰ ਹੀ ਦਿਖਦੇ ਨੇ ਜਿਨ੍ਹਾਂ ਦੇ ਅੰਦਰ ਅਥਾਹ ਸ਼ਰਧਾ ਹੁੰਦੇ, ਸਾਹਮਣੇ ਆ ਕੇ ਖੜ ਜਾਂਦੇ ਨੇ ਮੇਰੇ ਪਾਤਸ਼ਾਹ ਦੇ ਸਿੰਘ। ਸੰਗਤ ਦੱਸਦੀ ਹੈ ਅੱਜ ਵੀ ਮੌਜੂਦ ਨੇ ਸ਼ਹੀਦ ਰੂਹਾਂ। ਸ਼ਹੀਦਾਂ ਨਾਲ ਪੰਗਾ ਲੈ ਕੇ ਕੋਈ ਦੇਖ ਲਵੇ ਫਿਰ ਦੱਸ ਵੀ ਦਿੰਦੇ ਹੁੰਦੇ ਉਹ ਵੀ ਕਿੱਡੀ ਤਾਕਤ ਹੁੰਦੀ। ਤੇ ਸ਼ਹੀਦ ਬੜੇ ਬਲਸ਼ਾਲੀ ਹੁੰਦੇ, ਸ਼ਹੀਦ ਹੀ ਸਾਰਾ ਕੁਝ ਕਰਦੇ। ਆਪਾਂ ਸ਼ਹੀਦਾਂ ਤੋਂ ਹੀ ਸਾਰਾ ਕੁਝ ਲੈਣਾ ਹੈ, ਠੀਕ ਹੈ। ਤੇ ਆਪਾਂ ਅਟੁੱਟ ਅਭਿਆਸ ਕਰਨਾ ਹੈ ਗੁਰਬਾਣੀ ਦਾ, ਸਿਮਰਨ ਦਾ, ਨਾਮ ਭਗਤੀ, ਸਾਰਾ ਕੁਝ। ਘਰ 'ਚ ਜੋਤ ਵੀ ਲਾਉਣੀ ਹੈ, ਸਾਰਾ ਕੁਝ ਕਰਨਾ ਹੈ, ਠੀਕ ਹੈ। ਘਰ 'ਚ ਜਲ ਦਾ ਛਿੱਟਾ ਵੀ ਦੇਣਾ ਹੈ, ਦਸਮ ਦੀ ਬਾਣੀ ਜ਼ਰੂਰ ਪੜ੍ਹਨੀ ਹੈ। ਜਿਹੜਾ ਪੜ੍ਹੂਗਾ ਉਹਨੂੰ ਬੇਅੰਤ ਕਿਰਪਾ ਦੀ ਪ੍ਰਾਪਤੀ ਹੋਊਗੀ, ਬੇਅੰਤ ਕਿਰਪਾ ਦੇ ਖੁੱਲੇ ਖਜ਼ਾਨੇ ਨੇ ਮਹਾਰਾਜ ਸੱਚੇ ਪਾਤਸ਼ਾਹ ਦੇ। ਜਿੰਨੀਆਂ ਮਰਜ਼ੀ ਖੁਸ਼ੀਆਂ ਲੈ ਲਓ ਗੁਰੂ ਗੁਰੂ ਪਿਆਰੇ ਮਹਾਰਾਜ ਤੋਂ। ਮਹਾਰਾਜ ਤਾਂ ਤਿਆਰ ਬੈਠੇ ਨੇ, ਬਿਲਕੁਲ ਸੌ ਪਰਸੈਂਟ ਤਿਆਰ ਬੈਠੇ ਨੇ ਗੁਰੂ ਕੇ ਪਿਆਰਿਓ। ਆਪਣੇ ਵਿੱਚ ਕਮੀ ਹੈ, ਆਪਣੇ ਵਿੱਚ ਕਮੀ ਹੈ। ਮਨ ਦੇ ਵਿੱਚੋਂ ਨਾ ਕਨਫਿਊਜ਼ਨ, ਛੱਡ ਦੋ, ਡਾਊਟ ਕੱਢ ਦੋ, ਸੰਸਾ ਛੱਡ ਦੋ ਵੀ ਨਹੀਂ, ਜਿੰਨਾ ਸ਼ਹੀਦਾਂ ਤੋਂ ਲੈਣਾ ਚਾਹੁੰਦੇ ਸਭ ਕੁਝ ਮਿਲੇਗਾ, ਸਭ ਕੁਝ। ਉਹਨਾਂ ਨੂੰ ਆਪਣਾ ਬਣਾ ਲਓ। ਹਫ਼ਤੇ 'ਚ ਇੱਕ ਵਾਰੀ ਦੇਗ ਜ਼ਰੂਰ ਬਣਾਇਆ ਕਰੋ, ਅੰਮ੍ਰਿਤ ਵੇਲੇ ਉੱਠੋ, ਜੋਤ ਲਾਓ, ਭਗਤੀ ਕਰੋ, ਉੱਥੇ ਬਹਿ ਕੇ ਦੋ ਦੋ ਘੰਟੇ ਲਾਓ, ਢਾਈ ਘੰਟੇ ਆ ਜਾਂਦੇ ਨੇ ਸ਼ਹੀਦ ਜਦੀ। ਜਿਵੇਂ ਦਾਸ ਨੇ ਬੇਨਤੀ ਕੀਤੀਆਂ ਨੇ ਕਰਕੇ ਤਾਂ ਦੇਖੋ ਹਨਾ, ਸਾਡਾ ਪ੍ਰੈਕਟੀਕਲ ਜੀਵਨ ਹੈ, ਅਸੀਂ ਕੋਈ ਐਵੇਂ ਨਹੀਂ ਵੀ ਬੋਲੀ ਜਾਂਦੇ। ਸਾਡੇ ਅੰਦਰ ਇੱਛਾ ਹੈ ਵੀ ਸੰਗਤ ਨੂੰ ਇਹਦਾ ਮਿਲੇ, ਰਾਹ ਖੁੱਲਣ। ਸਾਡੇ ਵੀ ਰਾਹ ਬੰਦ ਸੀ ਕਿਸੇ ਟਾਈਮ, ਸਤਿਗੁਰੂ ਨੇ ਖੋਲੇ ਨੇ, ਸ਼ਹੀਦਾਂ ਨੇ ਕਿਰਪਾ ਕੀਤੀ ਹੈ। ਜਿੱਥੇ ਸ਼ਹੀਦ ਆ ਗਏ, ਸਭ ਦਿੱਕਤਾਂ, ਮਾੜੀਆਂ ਰੂਹਾਂ, ਬਿਮਾਰੀਆਂ ਭੱਜ ਜਾਂਦੀਆਂ ਉੱਥੋਂ, ਚਲੀਆਂ ਜਾਂਦੀਆਂ ਨੇ, ਚਲੀਆਂ। ਬੇਅੰਤ ਸੰਗਤਾਂ ਦੇ ਉਦਾਹਰਨ ਪਏ ਨੇ ਦਾਸ ਕੋਲੇ, ਮੈਨੂੰ ਕਿੰਨੇ ਹੀ ਫੋਨ ਆਉਂਦੇ ਡੇਲੀ, ਕਿੰਨੇ ਹੀ, ਮੇਰਾ ਆਪਣਾ ਵੀ ਮੈਨੂੰ ਪਤਾ ਹੀ ਹੈ। ਸ਼ਹੀਦ ਰੂਹਾਂ ਸਤਿਗੁਰੂ ਮਹਾਰਾਜ ਬੇਅੰਤ ਕਿਰਪਾ ਕਰਦੀਆਂ ਨੇ। ਜਦੋਂ ਸਰੀਰ ਛੱਡੋਗੇ ਨਾ, ਤੁਹਾਨੂੰ ਪਤਾ ਲੱਗ ਜੂ ਸ਼ਹੀਦ ਕਿੱਡੇ ਵੱਡੇ ਹੁੰਦੇ ਨੇ। ਠੀਕ ਹੈ, ਧਰਮਰਾਜ ਨੂੰ ਕਹਿ ਦਿੰਦੇ ਜਾ ਕੇ, ਨਹੀਂ ਨਹੀਂ ਇਹਨੂੰ ਨਹੀਂ ਕੁਝ ਕਰਨਾ, ਇਹ ਚੱਲਿਆ ਸਾਡੇ ਨਾਲ। ਧਰਮਰਾਜ ਧਰਮਰਾਜ ਕੁਝ ਨਹੀਂ ਕਰ ਸਕਦਾ ਸ਼ਹੀਦਾਂ ਦੇ ਅੱਗੇ, ਸ਼ਹੀਦ ਹੀ ਸਾਰਾ ਕੁਝ ਨੇ। ਮੇਰੇ ਗੁਰੂ ਦੇ ਉਹ ਆਪਣਾ ਪਰਿਵਾਰ ਨੇ ਸ਼ਹੀਦ, ਆਪਾਂ ਉਹਨਾਂ ਦੇ ਬੱਚੇ ਆ, ਆਪਾਂ ਉਹਨਾਂ ਦੇ ਭਰਾ ਭਾਈ ਭੈਣ ਨੇ ਆਪਣੇ ਸ਼ਹੀਦ। ਗੁਰਮੁਖੋ, ਸ਼ਹੀਦਾਂ ਨੂੰ ਨਮਸਕਾਰਾਂ ਕਰਿਆ ਕਰੋ ਦਿਨ ਚ ਉੱਠ ਕੇ ਹਜ਼ਾਰਾਂ ਵਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।